ਹਾਂਜੀ ਦੋਸਤੋ, ਅੱਜ ਤੁਹਾਨੂੰ ਅਸੀਂ ਨਿਊਜ਼ੀਲੈਂਡ ਦੀ ਵੀਡੀਓ ਦਿਖਾ ਰਹੇ ਹਾਂ ਜੀ। ਨਿਊਜ਼ੀਲੈਂਡ ਦੇ ਵਿੱਚ ਸਾਡੇ ਬਹੁਤ ਹੀ ਹਰਮਨ ਪਿਆਰੇ ਦੋਸਤ, ਜਿਨ੍ਹਾਂ ਨੇ ਇੱਥੇ 200 ਏਕੜ ਦਾ ਫਾਰਮ ਲਿਆ ਹੈ, ਉਹਨਾਂ ਦਾ ਨਾਮ ਗੁਰਮੀਤ ਸਿੰਘ ਹੈ ਜੀ। ਉਹਨਾਂ ਨੇ ਕਾਫੀ ਹੱਡ ਤੋੜ ਮਿਹਨਤ ਤੋਂ ਬਾਅਦ ਨਿਊਜ਼ੀਲੈਂਡ ਦੇ ਵਿੱਚ 200 ਏਕੜ ਦਾ ਫਾਰਮ ਲਿਆ ਹੈ। ਨਿਊਜ਼ੀਲੈਂਡ ਦੇ ਵਿੱਚ ਜ਼ਿਆਦਾਤਰ ਜਿਹੜੀ ਜ਼ਮੀਨ ਹੈ, ਪਹਾੜੀ ਏਰੀਏ ਦੀ ਜ਼ਮੀਨ ਹੈ। ਤੁਸੀਂ ਆਹ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਇਸ ਪਹਾੜੀ ਨੂੰ ਸਾਫ਼ ਕੀਤਾ ਜਾ ਰਿਹਾ ਜੀ। ਉਸ ਤੋਂ ਬਾਅਦ ਇਸ ਦੇ ਵਿੱਚ ਕੀਵੀ ਦੇ ਫਲਦਾਰ ਬੂਟੇ ਲਗਾਉਣਗੇ ਜੀ ਤੇ ਨਾਲ ਹੀ ਕੁਛ ਏਰੀਏ ਦੇ ਵਿੱਚ ਕਾਓ ਡੇਅਰੀ ਫਾਰਮ ਵੀ ਬਣਾਉਣਗੇ ਜੀ ਤੇ ਨਾਲ ਹੀ ਰਹਿਣ ਵਾਸਤੇ ਇਸ ਏਰੀਏ ਦੇ ਵਿੱਚ ਘਰ ਵੀ ਬਣਾਉਣਗੇ ਜੀ। ਇਸ ਜ਼ਮੀਨ ਦਾ ਰੇਟ ਤਕਰੀਬਨ 2.5 ਲੱਖ ਰੁਪਈਆ ਇੰਡੀਆ ਦੇ ਹਿਸਾਬ ਤੋਂ ਲੈ ਕੇ 6 ਲੱਖ ਇੰਡੀਆ ਦੇ ਹਿਸਾਬ ਤੱਕ ਮਿਲ ਜਾਂਦੀ ਹੈ।